ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਨੌਜਵਾਨ ਲੜਕਾ ਆਪਣੀ ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨ ਰਹਿੰਦਾ ਸੀ। ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਲੜਕੇ ਉੱਪਰ ਹੀ ਨਿਰਭਰ ਸਨ। ਇਸ ਵਜ੍ਹਾ ਕਰਕੇ ਉਹ ਆਪਣੇ ਆਪ ਨੂੰ ਬਿਲਕੁਲ ਵੀ ਸਮਾਂ ਨਹੀਂ ਸੀ ਦੇ ਪਾਉਂਦਾ। ਬਸ ਦਿਨ ਰਾਤ ਉਹ ਕੰਮ ਹੀ ਕਰਦਾ ਰਹਿੰਦਾ ਸੀ। ਉਸ ਦੇ ਸਾਰੇ ਦੋਸਤ ਮਿੱਤਰ ਘੁੰਮਣ ਫਿਰਨ ਜਾਂਦੇ, ਲੇਕਿਨ ਆਪਣੇ ਕੰਮ ਦੇ ਕਾਰਨ ਉਹ ਉਹਨਾਂ ਨਾਲ ਨਹੀਂ ਸੀ ਜਾ ਪਾਉਂਦਾ। ਇਸ ਕਰਕੇ ਉਸ ਦੀਆਂ ਸਾਰੀਆਂ ਖੁਸ਼ੀਆਂ ਗਾਇਬ ਜਿਹੀਆਂ ਹੋ ਗਈਆਂ ਸਨ। ਉਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਆਖਰੀ ਵਾਰ ਉਹ ਆਪਣੇ ਦਿਲ ਤੋਂ ਕਦੋਂ ਖੁਸ਼ ਹੋਇਆ ਸੀ, ਕਿਉਂਕਿ ਉਹ ਕੰਮ ਵਿੱਚ ਹੀ ਇੰਨਾ ਉਲਝ ਗਿਆ ਸੀ। ਇਹਨਾਂ ਸਾਰੇ ਕਾਰਨਾਂ ਕਰਕੇ ਉਸ ਦੀ ਦਿਮਾਗੀ ਹਾਲਤ ਵੀ ਖਰਾਬ ਹੋ ਰਹੀ ਸੀ। ਇਸ ਲਈ ਉਹ ਲੜਕਾ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਹੱਲ ਲਈ ਇੱਕ ਦਿਨ ਇੱਕ ਬਜ਼ੁਰਗ ਬਾਬੇ ਕੋਲ ਜਾਂਦਾ ਹੈ ਅਤੇ ਉਹਨਾਂ ਨੂੰ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਬਾਰੇ ਦੱਸਦਾ ਹੈ ਕਿ ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਰਹਿੰਦਾ ਹਾਂ, ਮੈਂ ਖੁਦ ਨੂੰ ਸਮਾਂ ਨਹੀਂ ਦੇ ਪਾਉਂਦਾ ਅਤੇ ਜਦੋਂ ਮੈਂ ਖੁਦ ਦੇ ਲਈ ਸਮਾਂ ਕੱਢਣ ਬਾਰੇ ਸੋਚਦਾ ਹਾਂ ਤਾਂ ਮੈਨੂੰ ਮੇਰੀਆਂ ਸਾਰੀਆਂ ਜ਼ਿੰਮੇਵਾਰੀਆਂ ਯਾਦ ਆ ਜਾਂਦੀਆਂ ਹਨ। ਬਾਬਾ, ਮੈਂ ਹੌਲੀ-ਹੌਲੀ ਪਾਗਲ ਜਿਹਾ ਹੋ ਰਿਹਾ ਹਾਂ। ਹੁਣ ਤੁਸੀਂ ਹੀ ਮੈਨੂੰ ਕੋਈ ਰਸਤਾ ਦਿਖਾਓ ਕਿ ਕਿਵੇਂ ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਖਤਮ ਕਰਕੇ ਆਪਣੇ ਜੀਵਨ ਦਾ ਆਨੰਦ ਲੈ ਸਕਾਂ। ਉਸ ਦੀ ਇਹ ਗੱਲ ਸੁਣ ਕੇ ਬਜ਼ੁਰਗ ਬਾਬਾ ਮੁਸਕਰਾਏ ਅਤੇ ਬੋਲੇ, ਪੁੱਤਰ, ਪਿੰਡ ਦੇ ਬਾਹਰ ਇੱਕ ਨਦੀ ਹੈ, ਤੂੰ ਕੱਲ੍ਹ ਸਵੇਰੇ ਉਸ ਨਦੀ ਦੇ ਕੋਲ ਆ ਜਾਣਾ। ਮੈਂ ਤੈਨੂੰ ਤੇਰੇ ਸਵਾਲ ਦਾ ਜਵਾਬ ਉਸ ਨਦੀ ਦੇ ਕੋਲ ਹੀ ਦਵਾਂਗਾ। ਉਸ ਲੜਕੇ ਨੂੰ ਬਾਬੇ ਦੀ ਇਹ ਗੱਲ ਥੋੜ੍ਹੀ ਅਜੀਬ ਜਿਹੀ ਲੱਗੀ, ਪਰ ਉਸ ਨੂੰ ਬਾਬੇ ਉੱਪਰ ਯਕੀਨ ਸੀ। ਇਸ ਲਈ ਅਗਲੇ ਦਿਨ ਸਵੇਰ ਹੁੰਦੇ ਹੀ ਉਹ ਲੜਕਾ ਉਸ ਨਦੀ ਦੇ ਕੋਲ ਪਹੁੰਚ ਜਾਂਦਾ ਹੈ। ਉੱਥੇ ਉਹ ਲੜਕਾ ਦੇਖਦਾ ਹੈ ਕਿ ਉਸ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਬਜ਼ੁਰਗ ਬਾਬਾ ਜੀ ਉਸ ਦਾ ਇੰਤਜ਼ਾਰ ਕਰ ਰਹੇ ਸਨ। ਹੁਣ ਉਹ ਲੜਕਾ ਕਹਿੰਦਾ ਹੈ ਕਿ ਬਾਬਾ ਜੀ, ਦੱਸੋ ਮੈਨੂੰ ਕੀ ਕਰਨਾ ਹੈ? ਬਾਬਾ ਜੀ ਉਸ ਨੂੰ ਕਹਿੰਦੇ ਹਨ ਕਿ ਮੈਂ ਤੈਨੂੰ ਤੇਰੀ ਸਮੱਸਿਆ ਦਾ ਹੱਲ ਦੱਸਦਾ ਹਾਂ, ਲੇਕਿਨ ਉਸ ਤੋਂ ਪਹਿਲਾਂ ਤੈਨੂੰ ਇਸ ਨਦੀ ਦੇ ਦੂਸਰੇ ਕਿਨਾਰੇ ਜਾਣਾ ਹੋਵੇਗਾ। ਜਦੋਂ ਤੂੰ ਨਦੀ ਦੇ ਦੂਸਰੇ ਕਿਨਾਰੇ ਪਹੁੰਚ ਗਿਆ ਤਾਂ ਉਦੋਂ ਮੈਂ ਤੈਨੂੰ ਦੱਸਾਂਗਾ ਕਿ ਤੈਨੂੰ ਕੀ ਕਰਨਾ ਹੈ, ਮਤਲਬ ਕਿਵੇਂ ਤੇਰੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਵੇਗਾ। ਪਰ ਮੈਂ ਇਹ ਤੈਨੂੰ ਨਦੀ ਦੇ ਉਸ ਪਾਰ ਗਏ ਤੋਂ ਬਾਅਦ ਹੀ ਦੱਸਾਂਗਾ। ਬਜ਼ੁਰਗ ਬਾਬੇ ਦੀ ਇਹ ਗੱਲ ਸੁਣ ਕੇ ਲੜਕਾ ਥੋੜ੍ਹਾ ਹੈਰਾਨ ਹੋ ਗਿਆ। ਅਸਲ ਵਿੱਚ ਲੜਕੇ ਨੂੰ ਬਾਬੇ ਦੀ ਗੱਲ ਸਮਝ ਵਿੱਚ ਨਹੀਂ ਸੀ ਆਈ ਕਿ ਨਦੀ ਤੋਂ ਪਾਰ ਜਾ ਕੇ ਹੀ ਕਿਉਂ ਉਹ ਉਸ ਨੂੰ ਸਭ ਕੁਝ ਦੱਸਣਾ ਚਾਹੁੰਦੇ ਹਨ। ਨਦੀ ਦੇ ਜਿਸ ਪਾਸੇ ਉਹ ਹੁਣ ਖੜ੍ਹੇ ਹਨ, ਉੱਥੇ ਖੜ੍ਹੇ-ਖੜ੍ਹੇ ਵੀ ਤਾਂ ਉਹ ਉਸ ਨੂੰ ਸਭ ਕੁਝ ਦੱਸ ਹੀ ਸਕਦੇ ਹਨ। ਪਰ ਲੜਕੇ ਨੂੰ ਆਪਣੀ ਸਮੱਸਿਆ ਦਾ ਹੱਲ ਹਰ ਹਾਲਤ ਵਿੱਚ ਚਾਹੀਦਾ ਸੀ। ਤਾਂ ਉਸਨੇ ਬਾਬੇ ਨੂੰ ਕਿਹਾ ਕਿ ਚਲੋ ਬਾਬਾ ਜੀ, ਆਪਾਂ ਨਦੀ ਨੂੰ ਪਾਰ ਕਰਕੇ ਨਦੀ ਦੇ ਦੂਸਰੇ ਕਿਨਾਰੇ ਚੱਲਦੇ ਹਾਂ। ਬਜ਼ੁਰਗ ਬਾਬੇ ਨੇ ਕਿਹਾ ਕਿ ਬੇਟਾ, ਇਸ ਤਰ੍ਹਾਂ ਨਹੀਂ, ਆਪਾਂ ਉਸ ਕਿਨਾਰੇ ਤੇ ਉਦੋਂ ਜਾਵਾਂਗੇ ਜਦੋਂ ਇਸ ਨਦੀ ਦਾ ਪੂਰਾ ਪਾਣੀ ਸੁੱਕ ਜਾਵੇਗਾ।
ਲੜਕਾ ਬਾਬੇ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਉਹਨਾਂ ਦੇ ਵੱਲ ਦੇਖਦੇ ਹੋਏ ਬੋਲਿਆ, ਬਾਬਾ ਜੀ, ਤੁਸੀਂ ਇਹ ਕੀ ਬੋਲ ਰਹੇ ਹੋ ਕਿ ਜਦੋਂ ਇਸ ਨਦੀ ਦਾ ਪੂਰਾ ਪਾਣੀ ਸੁੱਕ ਜਾਵੇਗਾ ਉਦੋਂ ਅਸੀਂ ਇਹ ਨਦੀ ਨੂੰ ਪਾਰ ਕਰਾਂਗੇ? ਬਾਬਾ ਜੀ, ਇਹ ਤਾਂ ਕਦੇ ਵੀ ਨਹੀਂ ਹੋ ਸਕੇਗਾ। ਇਸ ਦਾ ਮਤਲਬ ਨਾ ਅਸੀਂ ਕਦੇ ਨਦੀ ਦੇ ਉਸ ਪਾਰ ਜਾ ਪਾਵਾਂਗੇ ਅਤੇ ਨਾ ਮੈਨੂੰ ਮੇਰੀ ਸਮੱਸਿਆ ਦਾ ਹੱਲ ਮਿਲ ਸਕੇਗਾ। ਹੁਣ ਬਾਬੇ ਨੇ ਉਸ ਲੜਕੇ ਨੂੰ ਸਮਝਾਉਂਦੇ ਹੋਏ ਕਿਹਾ, ਬੇਟਾ, ਮੈਂ ਤੈਨੂੰ ਇਹੀ ਤਾਂ ਗੱਲ ਸਮਝਾਉਣੀ ਚਾਹੁੰਦਾ ਹਾਂ ਕਿ ਤੇਰੀ ਜੋ ਸਮੱਸਿਆ ਦਾ ਹੱਲ ਹੈ ਉਹ ਬਿਲਕੁਲ ਇਸ ਤਰ੍ਹਾਂ ਦਾ ਹੀ ਹੈ, ਕਿਉਂਕਿ ਤੂੰ ਪਹਿਲਾਂ ਆਪਣੇ ਜੀਵਨ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਖਤਮ ਕਰਨਾ ਚਾਹੁੰਦਾ ਹੈ ਅਤੇ ਫਿਰ ਉਸ ਤੋਂ ਬਾਅਦ ਜੀਵਨ ਦਾ ਆਨੰਦ ਲੈਣਾ ਚਾਹੁੰਦਾ ਹੈ। ਲੇਕਿਨ ਜਰਾ ਆਪਣੇ ਠੰਡੇ ਦਿਮਾਗ ਨਾਲ ਸੋਚ ਕਿ ਜਦੋਂ ਤੱਕ ਤੇਰਾ ਇਹ ਜੀਵਨ ਹੈ ਉਦੋਂ ਤੱਕ ਇਹ ਜ਼ਿੰਮੇਵਾਰੀਆਂ ਖਤਮ ਹੋ ਸਕਦੀਆਂ ਹਨ। ਜਾਣੀ ਕਿ ਜੋ ਤੂੰ ਸੋਚ ਰਿਹਾ ਹੈ ਉਹ ਇਸ ਨਦੀ ਦਾ ਪਾਣੀ ਸੁੱਕਣ ਤੋਂ ਬਾਅਦ ਉਸ ਨੂੰ ਪਾਰ ਕਰਨ ਦੇ ਬਰਾਬਰ ਹੀ ਹੈ। ਇਸ ਲਈ ਜਦੋਂ ਤੱਕ ਜੀਵਨ ਹੈ ਉਦੋਂ ਤੱਕ ਇਹ ਸੰਘਰਸ਼ ਵੀ ਰਹੇਗਾ ਹੀ। ਇਸ ਲਈ ਇਹ ਜ਼ਰੂਰੀ ਹੈ ਕਿ ਇਸ ਜੀਵਨ ਵਿੱਚ ਸੰਘਰਸ਼ ਦਾ ਸਾਹਮਣਾ ਕਰਦੇ ਹੋਏ ਇਸ ਜੀਵਨ ਦਾ ਪੂਰਾ ਪੂਰਾ ਆਨੰਦ ਲਵੋ।